ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਵਾਗਤ ਹੈ ਜੀ। ਆਪਣੇ ਕੋਲੇ ਜੀ ਇੱਕ ਅੱਜ ਕਰੋਸ ਵਹਿੜ ਆ, ਤੀਜਾ ਸੂਆ ਇਹਦਾ ਜੀ। 14 ਤੋਂ 15 ਲੀਟਰ ਦੁੱਧ ਦੇ ਥੱਲੇ ਤਿਆਰ ਹੈ ਜੀ। ਤਕਰੀਬਨ 2-2.5 ਮਹੀਨੇ ਹੋ ਗਏ ਬਾਈ ਇਹਨੂੰ ਸੂਈ ਨੂੰ। ਬੱਚਾ ਇਹਦਾ ਨਾਲ ਆ। ਠੰਡੀ ਸੀਲ ਆ ਪੂਰੀ ਫੁੱਲ ਜੀ, ਚੋਣ ਚਾਣ ਇੱਕ ਨੰਬਰ ਹੈ ਜੀ। 14-15 ਲੀਟਰ ਦੁੱਧ ਦੇ ਥੱਲੇ ਤਿਆਰ ਹੈ ਜੀ। ਕੰਟੈਕਟ ਨੰਬਰ ਹੈ ਜੀ ਆਪਣਾ 8847518965, ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰ ਲਿਓ ਜੀ। ਮੁੱਲ ਆਪਣੇ ਇਹਦਾ ਜੀ 45,000 ਰੁਪਈਆ ਬਾਈ ਇਹਦਾ। ਦੁੱਧ 14 ਤੋਂ 15 ਲੀਟਰ ਹੈ ਇਹ ਥੱਲੇ ਜੀ। ਸੋਹਣੀ ਕੱਦ ਕਾਠ ਵਾਲੀ ਵਹਿੜ ਆ ਜੀ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰ ਲਿਓ ਜੀ ਆਪਣੇ ਨਾਲ ਜੀ।